ਆ ਦੇਖ ਲਓ ਭਾਈ ਗੱਧੜਾ ਵਾਲੇ ਮੋੜ ਤੋਂ ਝੰਡਾ ਵਾਲੇ ਰੋੜ ਤੇ ਅੱਗ ਲਾਈਆ ਕਿਸੇ ਜ਼ਿਮੀਦਾਰ ਨੇ ਕਿਸਾਨ ਨੇ ਅੰਨਦਾਤਾ ਜੀ ਨੇ ਤੇ ਬੁਰਾ ਹਾਲ ਕਰਤਾ ਕਈ ਤਰਕਤਾਂ ਨੂੰ ਅੱਗ ਲੱਗ ਚੁੱਕੀ ਆ ਬਹੁਤ ਹੀ ਭਿਆਨਕ ਦੇਖੋ ਤੁਸੀਂ ਕੀ ਹਾਲ ਕੀਤਾ ਜਿਹਦੇ ਵਿੱਚ ਉੱਲੂ ਦੇ ਚਾਰ ਬੱਚੇ ਸੀਗੇ ਜਿਹਦੇ ਵਿੱਚੋਂ ਦੋ ਰੋਸਟਡ ਬਣਾਤੇ ਇਹਨਾਂ ਨੇ ਸਾੜਤੇ ਜਮਾ ਦੋ ਅਸੀਂ ਫਿਰ ਮੇਰੇ ਬਚਾਏ ਆ ਉਹ ਵੀ ਤੁਹਾਨੂੰ ਦਿਖਾਉਣੇ ਆ ਪਹਿਲਾ ਵਾਲੀ ਵੀਡੀਓ ਦੇ ਵਿੱਚ ਵੀ ਪਾਇਆ ਗਿਆ ਅਪੀਲ ਆ ਮੇਰੀ ਕਿਸਾਨ ਵੀਰਾਂ ਨੂੰ ਏ ਨਾ ਕੀਤਾ ਜਾਵੇ ਭਰਾਵੋ ਸੌਖੇ ਸੀ ਹੋਈਏ ਵੀ ਕਿੱਥੇ ਸਾਡੇ ਬੱਚਾ ਨਾ ਵੀ ਇਹੀ ਕੁਛ ਹੁੰਦਾ ਤਾਂ ਇਹੋ ਉਹ ਬਲਾਨਾ ਮਰ ਗਿਆ ਇੱਕ ਢੂੰਕਾ ਮਰ ਗਿਆ ਦੀ ਗੱਲ ਆਗੇ ਤੇ ਮਰਨਾ ਹੀ ਆ ਬਾਈਓ ਜੀ ਕੋਈ ਕਿਸੇ ਦੇ ਬੱਚੇ ਮਚਾਉਂਗੇ ਤਾਂ ਇਹੀ ਹੋਣੀ ਆ ਸਾਡੇ ਨਾਲ ਨਾ ਹੀ ਠੱਕਾ ਕਰੋ ਇਹੀ ਕਿਸਾਨਾਂ ਪੰਛੀਆਂ ਨੂੰ ਜਾਨਵਰਾਂ ਨੂੰ ਖੇਤਾਂ ਦੇ ਵਿੱਚ ਵੀ ਨਾ ਛੱਡਦਾ ਸੀ ਕਿਸੇ ਟਾਈਮ ਤੇ ਅੱਜ ਇਹ ਆ ਹਲ ਕਰਦੇ ਆ ਉਹ ਵੀ ਸਰਕਾਰੀ ਦਰਖਤ ਵੀਰ ਮਰਿਓ ਜੇ ਕੋਈ ਟੰਬਾ ਵੱਢ ਕੇ ਲੈ ਜਾਏ ਪਰਚਾ ਪੈਂਦਾ ਇਹਦਾ ਤਾਂ ਹੱਕ ਬਣਦਾ ਪਰ ਨੰਦੇ ਨਾ ਦੇਖੋ ਤੁਸੀਂ 베ਰੀ ਸਰਕਾਰੀ ਅੱਗ ਲੱਗੀ ਹੋਈ ਆ ਦੇਖੋ ਸਰਕਾਰੀ ਸੜਕ ਨੂੰ ਅੱਗ ਲਾਈ ਵੀ ਇਹਨਾਂ ਨੇ ਆ ਦੇਖੋ ਗਿੱਦਲ ਵਾਲੇ ਮੋੜ ਤੋਂ 2 ਕਿਲੋਮੀਟਰ ਜਿਹੜਾ ਬੰਦਾ ਮਰਜੀ ਅੰਕਵਾਰੀ ਕਰ ਲਿਆ ਸਾਪ ਤਾਂ ਲੱਗ ਜੂ ਵੀ ਕਿਹਦੇ ਖੇਤ ਚ ਲੱਗੀ ਹੈ ਕਿਨੇ ਲਾਈ ਆ ਆ ਦੇਖੋ ਤੁਸੀਂ ਜਿਉਂਦੇ ਬੱਚੇ ਦੋ ਬੱਚੇ ਮਰ ਚੁੱਕੇ ਦੂਆਂ ਨੂੰ ਉਸੇ ਪਣੀਪੂਣੀ ਪਾ ਕੇ ਬਚਾਇਆ ਆ ਦੇਖ ਲਓ ਤੀਜਾ ਕਿੱਥੇ ਜਿਹੜਾ ਰੋਸਟਡ ਬਣਿਆ ਆ ਬੱਠੇ ਦੋ ਬੱਚੇ ਬਾਈ ਬਹੁਤ ਔਕੇ ਬਚਾਇਆ ਇਹ ਕੱਥੇ ਤੁਹਾਨੂੰ ਪਹਿਲਾ ਵਾਲਾ ਵੀਡੀਓ ਦਿਖਾਇਆ ਸੀ ਰੋਸਟਡ ਬਣ ਚੁੱਕਿਆ ਮਰ ਚੁੱਕਿਆ ਵਿਚਾਰਾ ਮੈਨੂੰ ਲੱਗਿਆ ਨਹੀਂ ਹੁਣ ਮੈਂ ਆਹ ਬਿਆਖ ਦੇਖ ਲਓ ਤੁਸੀਂ ਤੇੜਾ ਖੇਤ ਸੀ ਵਿਚਾਰਾ ਉਹ ਵੀ ਭੱਜ ਗਿਆ ਸੀਰੀ ਨੂੰ ਵੀ ਸੱਦ ਲਿਆ ਵੀ ਉਹਰੇ ਆ ਜਾ ਬਾਈ ਸੀਰੀ ਸੀਗਾ ਖੇਤ ਜਿਹੜਾ ਸਾਡੇ ਨਾਲ ਹੈਲਪ ਕਰਦਾ ਸੀ ਭਜਾਉਣ ਦੀ ਉਹਨੂੰ ਵੀ ਸੱਦਿਆ ਗਿਆ ਬਾਈ ਮੇਰੇ ਉਹਨੂੰ ਵੀ ਜ਼ਿੰਮੇਦਾਰ ਨੇ ਦੂਜੇ ਖੇਤ ਸੱਦ ਲਿਆ ਭਜਾਉਣ ਦੀ ਬਜਾਏ ਅਸੀਂ ਰਾਹੀ ਬੰਦੇ ਲੱਗੇ ਉਹਨੂੰ ਲੱਗਣ ਦੀ ਬਜਾਏ ਆਪਦੇ ਘਰੇ ਸੱਦ ਲਿਆ ਉਦੋਂ ਦੂਜੇ 게ਟ ਚ ਸੱਦ ਲਿਆ ਵੀ ਇੱਥੇ ਕੰਮ ਆ ਇੱਥੇ ਆ ਜਾ ਮੱਚਦਾ ਕੋਈ ਮੱਚੀ ਜਾਵੇ ਰક્ત ਮੱਚੇ ਸੜਕ ਮੱਚੇ ਕੋਈ ਮੱਚੇ ਜੱਟ ਨੂੰ ਕੋਈ ਨਹੀਂ ਪੁੱਛਦਾ ਆਹ ਦੇਖ ਲੋ ਫਿਰ ਕਹਿਣ ਵਾਲਾ ਮਾੜਾ ਆਹ ਦੇਖੋ ਤੁਸੀਂ ਖੰਦਾ ਖੱਪਾ ਕੇ ਦੇਖੋ ਤੇ ਜਿੱਤੋ ਹਿੰਮਤ ਅਜਿੰਨ ਅਗਲਾ ਹੀ ਆ ਆਹ ਹਾਲ ਹੋਣਾ ਤੁਹਾਡਾ ਵੀ ਯਾਦ ਰੱਖੋ ਗੱਲ ਅੱਜ ਦੀ ਮੇਰੀ ਆਹ ਦੇਖੋ